ਦੋਸਤੋ, ਕੀ ਤੁਸੀਂ ਜਾਣਦੇ ਹੋ ਇਸ ਮੁਗਲ ਬਾਦਸ਼ਾਹ ਨੇ ਹੀ ਆਪਣੀ ਮਾਂ ਨਾਲ ਕੀਤਾ ਸੀ ਵਿਆਹ? ਦਿੱਲੀ ਆਗਰਾ ਦੇ ਵਿਸ਼ਾਲ ਕਿਲ੍ਹਿਆਂ ਵਿੱਚ ਮੁਗਲ ਸਲਤਨਤ ਦੀ ਚਮਕ ਅੱਜ ਵੀ ਦਿਖਾਈ ਦਿੰਦੀ ਹੈ, ਪਰ ਇਸ ਗਲੈਮਰ ਦਾ ਇੱਕ ਹਨੇਰਾ ਪੱਖ ਵੀ ਹੈ। ਮੁਗਲ ਸਲਤਨਤ ਵਿੱਚ ਧੀਆਂ ਦੇ ਵਿਆਹ ਦੀ ਇਜਾਜ਼ਤ ਨਹੀਂ ਸੀ। ਜੇਕਰ ਕਿਸੇ ਦਾ ਵਿਆਹ ਹੁੰਦਾ ਤਾਂ ਰਿਸ਼ਤਾ ਪਰਿਵਾਰ ਦੇ ਕਿਸੇ ਵਿਅਕਤੀ ਨਾਲ ਹੀ ਹੁੰਦਾ ਸੀ। ਰਿਸ਼ਤਿਆਂ ਦੇ ਇਹਨਾਂ ਅਜੀਬੋ-ਗਰੀਬ ਰਹੱਸਾਂ ਵਿੱਚੋਂ ਇਹ ਵੀ ਮਸ਼ਹੂਰ ਹੈ ਕਿ ਮੁਗਲ ਬਾਦਸ਼ਾਹ ਅਕਬਰ ਨੇ ਆਪਣੀ ਮਾਂ ਨਾਲ ਵਿਆਹ ਕਰਵਾਇਆ ਸੀ। ਦਰਅਸਲ ਅਕਬਰ ਨੇ ਆਪਣੀ ਮਾਂ ਨਾਲ ਨਹੀਂ, ਸਗੋਂ ਆਪਣੇ ਸਰਪ੍ਰਸਤ ਬੈਰਮ ਖਾਨ ਦੀ ਵਿਧਵਾ ਸਲੀਮਾ ਬੇਗਮ ਨਾਲ ਵਿਆਹ ਕਰਵਾਇਆ ਸੀ, ਜੋ ਅਕਬਰ ਦਾ ਚਚੇਰਾ ਭਰਾ ਸੀ। ਸਲੀਮਾ ਨੇ ਅਕਬਰ ਨੂੰ ਮਾਂ ਵਾਂਗ ਪਾਲਿਆ ਸੀ। ਜਦੋਂ ਹੁਮਾਯੂੰ ਦੀ ਮੌਤ ਤੋਂ ਬਾਅਦ ਬੈਰਮ ਖਾਨ ਨੇ ਬੱਚੇ ਅਕਬਰ ਨੂੰ ਗੱਦੀ 'ਤੇ ਬਿਠਾਇਆ ਸੀ ਅਤੇ ਉਸ ਦਾ ਸਰਪ੍ਰਸਤ ਬਣਾ ਦਿੱਤਾ ਗਿਆ ਸੀ। ਭਾਵੇਂ ਸਲੀਮਾ ਬੇਗਮ ਅਕਬਰ ਨੂੰ ਮਾਂ ਵਾਂਗ ਦੇਖਦੀ ਸੀ, ਪਰ ਅਕਬਰ ਉਸ ਨੂੰ ਸਲੀਮਾ ਨਾਲ ਪਿਆਰ ਹੋ ਗਿਆ ਸੀ, ਜੋ ਉਸ ਤੋਂ ਕਈ ਸਾਲ ਵੱਡੀ ਸੀ। ਇਸ ਪਿਆਰ ਕਾਰਨ ਅਕਬਰ ਨੇ ਬੈਰਮ ਖਾਨ ਦੀ ਮੌਤ ਤੋਂ ਬਾਅਦ ਸਲੀਮਾ ਬੇਗਮ ਨਾਲ ਵਿਆਹ ਕਰ ਲਿਆ ਸੀ ਅਤੇ ਉਸ ਨੂੰ ਖਜੀਦਾ ਦਾ ਖਿਤਾਬ ਦਿੱਤਾ। ਇਤਿਹਾਸਕਾਰਾਂ ਦੇ ਅਨੁਸਾਰ ਤੇਈ ਫਰਵਰੀ ਪੰਦਰਾਂ ਸੌ ਉਨਤਾਲੀ ਨੂੰ ਜਨਮੀ ਸਲੀਮਾ ਅਕਬਰ ਦੀ ਪਸੰਦੀਦਾ ਪਤਨੀ ਸੀ, ਜੋ ਉਸ ਨੂੰ ਰਾਜਨੀਤਿਕ ਮੁੱਦਿਆਂ 'ਤੇ ਸਲਾਹ ਵੀ ਦਿੰਦੀ ਸੀ। ਇੱਥੋਂ ਤੱਕ ਕਿ ਅਕਬਰ ਦੇ ਹਰਮ ਵਿੱਚ ਸਲੀਮਾ ਬੇਗਮ ਦੇ ਹੁਕਮਾਂ ਨੂੰ ਸਰਵਉੱਚਿਤ ਮੰਨਿਆ ਜਾਂਦਾ ਸੀ, ਨਾ ਕਿ ਉਸ ਦੀਆਂ ਹੋਰ ਬੇਗਮਾਂ ਜੋਧਾ ਬਾਈ ਜਾਂ ਰੁਕਈਆ ਬੇਗਮ ਦਾ। ਕਈ ਮੁੱਦਿਆਂ 'ਤੇ ਅਕਬਰ ਦੀ ਸੋਚ ਨੂੰ ਬਦਲਣ ਵਾਲੀ ਸਲੀਮਾ ਦੀ ਮੌਤ ਪੰਦਰਾਂ ਦਸੰਬਰ ਸੋਲਾਂ ਸੌ ਬਾਰਾਂ ਨੂੰ ਹੋ ਗਈ ਸੀ, ਜਿਸ ਤੋਂ ਬਾਅਦ ਆਗਰਾ ਵਿੱਚ ਹੀ ਉਹਨਾਂ ਦਾ ਮਕਬਰਾ ਬਣਾਇਆ ਗਿਆ ਸੀ।